Basement ਦਾ ਦੀ ਟੀਮ ਵੱਲੋਂ ਜੀ ਆਇਆਂ ਨੂੰ, ਸ਼ੁਕਰੀਆ। ਬਹਾਨੇ ਨਾਲ ਤੁਹਾਡੇ ਸਾਰਿਆਂ ਨਾਲ ਮੁਲਾਕਾਤ ਹੋ ਗਈ, ਵੈਸੇ ਆਪਾਂ ਮਿਲਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਕਿ ਬਹੁਤ ਅੱਛਾ ਲੱਗਿਆ ਟ੍ਰੇਲਰ ਔਰ ਖੁਸ਼ੀ ਹੈ ਕਿ ਸੀਰੀਜ਼ ਬਣਾਈ ਹੈ ਅਮਨ ਨੇ, ਪ੍ਰੋਡਿਊਸ ਕੀਤੀ ਹੈ। ਇਹ ਕੈਨੇਡਾ ਦੇ ਨਿਵਾਸੀ ਨੇ ਤੇ ਮੈਂ ਵੀ ਉੱਥੋਂ ਦਾ ਨਿਵਾਸੀ ਹਾਂ। ਦੋਨੇ ਦੇਸ਼ ਆਪਣੇ ਨੇ, ਇੱਧਰਲੀਆਂ ਦੋਨੇ ਨਾਗਰਿਕਤਾ ਨੇ ਸਾਡੇ ਕੋਲੇ। ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਕਿ ਜਿੰਨੇ ਵੀ ਚਿਹਰੇ ਦੇਖੇ, ਜਾਣੇ ਪਹਿਚਾਣੇ ਵੀ ਤੇ ਜਿਹੜੇ ਨਵੇਂ ਵੀ, ਸਾਰੇ ਸਾਡੇ ਆਪਣੇ ਨੇ। ਔਰ ਖਾਸ ਤੌਰ ਤੇ ਜਦੋਂ ਮੈਂ ਕੈਨੇਡਾ ਦਾ ਲੋਕਲ ਟੈਲੈਂਟ ਦੇਖਿਆ ਉਹਦੇ ਵਿੱਚ, ਤਾਂ ਮੈਨੂੰ ਖੁਸ਼ੀ ਹੋਈ ਕਿ ਸਾਡੇ ਸਰੀ ਵੈਨਕੂਵਰ ਰਹਿੰਦੇ ਲੋਕਲ ਟੈਲੈਂਟ ਨੂੰ ਕੰਮ ਮਿਲਿਆ। ਔਰ ਇਹਦੇ ਨਾਲ ਅਜੇ ਜੀ ਤੁਹਾਨੂੰ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਉੱਥੇ ਜਿਹੜੇ ਐਕਟਰ ਨੇ, ਮੇਲ ਫੀਮੇਲ, ਵੱਡੀ ਉਮਰ ਦੇ, ਛੋਟੀ ਉਮਰ ਦੇ, ਉਹ ਬਹੁਤ ਉਤਸ਼ਾਹ ਮਿਲੂਗਾ ਉਹਨਾਂ ਨੂੰ ਇਹ ਦੇਖ ਕੇ। ਉਹਨਾਂ ਨੂੰ ਲੱਗੇਗਾ ਕਿ ਠੀਕ ਹੈ, ਸਾਡੇ ਲਈ ਇੰਡਸਟਰੀ ਦੇ ਡੋਰ ਖੁੱਲ੍ਹ ਰਹੇ ਨੇ, ਇੱਥੇ ਅਸੀਂ ਅਤੇ ਸਾਡੇ ਬੱਚੇ ਇੱਥੇ ਰਹਿ ਕੇ ਕੰਮ ਕਰ ਸਕਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਪ੍ਰੋਜੈਕਟ ਹੋਣਗੇ। ਇਸ ਪ੍ਰੋਜੈਕਟ ਨੂੰ ਵੇਖ ਕੇ ਕਈ ਨਵੇਂ ਪ੍ਰੋਡਿਊਸਰ ਉੱਠਣਗੇ ਔਰ ਅਲੱਗ-ਅਲੱਗ ਸਬਜੈਕਟ ਆਉਣਗੇ। ਬਸ ਖਤਰਾ ਇੱਕੋ ਹੀ ਹੈ ਕਿ ਸਾਡੇ ਪੰਜਾਬੀਆਂ ਨੂੰ ਡਿਮਾਂਡ ਤਾਂ ਬਹੁਤ ਹੁੰਦੀ ਹੈ ਕਿ ਵੱਖਰੇ ਹੀ ਕਿਸਮ ਦੇ ਸਬਜੈਕਟ ਬਣਨ ਔਰ ਵਧੀਆ ਸਬਜੈਕਟ ਬਣਨ, ਨਵੇਂ ਐਕਟਰਾਂ ਨੂੰ ਕੰਮ ਮਿਲੇ, ਇਹ ਸਭ ਦੀ ਚਾਹਤ ਹੁੰਦੀ ਹੈ। ਪਰ ਅਸੀਂ ਸਿਨੇਮੇ ਘਰਾਂ ਵਿੱਚ ਜਾ ਕੇ ਔਰ ਖਾਸ ਤੌਰ 'ਤੇ ਜਿਸ ਐਪ ਨੇ, ਜਿਸ ਚੈਨਲ ਦੇ ਉੱਤੇ ਆਏ ਆ, ਉੱਥੇ ਓਰੀਜਨਲ ਕੰਟੈਂਟ ਨਹੀਂ ਦੇਖਦੇ, ਅਸੀਂ ਚੋਰੀ ਦਾ ਕੰਟੈਂਟ ਜ਼ਿਆਦਾ ਦੇਖਦੇ ਹਾਂ। ਖਾਸ ਤੌਰ 'ਤੇ ਕੀ ਹੋ ਗਿਆ ਕਿ ਇੰਡੀਆ ਦੇ ਵਿੱਚ ਇੱਕ ਉਹ ਜਿਹੜੀ ਚੱਲਦੀ ਹੈ ਜਿਹਤੇ ਚੈਟ ਚੂਟ ਜੀ ਕਰਦੇ ਨੇ, ਟੈਲੀਗ੍ਰਾਮ ਦੇ ਉੱਤੇ ਤੁਹਾਨੂੰ ਲਿੰਕ ਆ ਜਾਂਦੇ ਨੇ ਅਤੇ ਉੱਥੇ ਸਾਡੇ IP box ਹੈਗਾ ਅਤੇ ਸਾਰਾ ਹੈ ਜਿਹੜਾ ਉਹ ਪਾਇਰੇਟਡ ਦੇਖਦੇ ਆ। ਸੋ ਦੇਖਣ ਵਾਲੇ ਦਾ ਤਾਂ ਸਵਾਦ ਪੂਰਾ ਹੋ ਜਾਂਦਾ, ਪਰ ਪ੍ਰੋਡਿਊਸਰ ਦਾ ਅਤੇ ਐਕਟਰ ਦਾ ਸਵਾਦ ਖਤਮ ਹੋ ਜਾਂਦਾ। ਫਿਰ ਪ੍ਰੋਡਿਊਸਰ ਕਹਿੰਦਾ ਯਾਰ ਪੈਸੇ ਤਾਂ ਆਏ ਨਹੀਂ, ਮੈਂ ਅਗਲਾ ਕਿਉਂ ਬਣਾਵਾਂ ਪ੍ਰੋਜੈਕਟ? ਅਤੇ ਐਕਟਰ ਕਹਿੰਦਾ ਕਿ ਮੈਂ ਯਾਰ ਕੰਮ ਬਹੁਤ ਸੋਹਣਾ ਕੀਤਾ ਸੀ, ਮੈਨੂੰ ਸਾਰੇ ਸ਼ਾਬਾਸ਼ ਦੇਈ ਜਾਂਦੇ ਆ। ਪ੍ਰੋਡਿਊਸਰ ਕਹਿੰਦਾ ਵੀ ਅਸੀਂ ਬਣਾ ਨਹੀਂ ਸਕਦੇ, ਸਾਨੂੰ ਕੁਛ ਬਚਿਆ ਹੀ ਨਹੀਂ, ਮੈਨੂੰ ਤਾਂ 100 ਜਾਣੇ ਵਧਾਈ ਦੇ ਕੇ ਗਏ ਨੇ। ਉਹ ਇਹ ਨਹੀਂ ਜਾਣਦਾ ਜਿਹੜੇ 100 ਜਾਣੇ ਵਧਾਈ ਦੇ ਕੇ ਗਏ ਨੇ ਉਹਦੇ ਵਿੱਚੋਂ 90 ਨੇ ਪਾਇਰੇਟਡ ਦੇਖਿਆ। ਸੋ ਜਦੋਂ ਪਾਇਰੇਟਡ ਦੇਖਦੇ ਆ ਉਦੋਂ ਪ੍ਰੋਡਿਊਸਰ ਨੂੰ ਕੁਛ ਨਹੀਂ ਬਚਦਾ। ਜਿੰਨੀ ਦੇਰ ਪ੍ਰੋਡਿਊਸਰ ਨਹੀਂ ਬਚਦਾ, ਫਿਰ ਪਿੱਛੇ ਸਾਡੇ ਕੋਲੇ ਕੁਛ ਨਹੀਂ ਬਚਦਾ। ਸੋ ਤੁਹਾਡੇ ਰਾਹੀਂ ਸੁਨੇਹਾ ਇਹੀ ਦਊਂਗਾ ਕਿ ਤੁਸੀਂ ਓਰੀਜਨਲ ਦੇਖੋ। ਜੇ ਤੁਹਾਡੇ ਬੱਚੇ ਤੁਸੀਂ ਚਾਹੁੰਦੇ ਹੋ ਕਿ ਚੰਗਾ ਕੰਟੈਂਟ ਬਣਦਾ ਰਹੇ, ਹਿੰਮਤ ਹੈ ਤੁਹਾਡੀ। ਔਰ ਖਾਸ ਤੌਰ 'ਤੇ ਅੱਜ ਦੇ ਸਮੇਂ ਦੇ ਵਿੱਚ ਖੂਬਸੂਰਤ ਗੱਲ ਇਹ ਹੈ ਕਿ ਮੇਕਰ ਨੂੰ ਇਹ ਫਿਕਰ ਨਹੀਂ ਹੈ ਯਾਰ ਵੀ ਜੇ ਮੈਂ ਬਣਾ ਲਿਆ ਤਾਂ ਰਿਲੀਜ਼ ਕਿੱਥੇ ਕਰਾਂਗਾ। ਸੋ ਚੌਪਾਲ ਦੇ ਉੱਤੇ ਜਿੰਨਾ ਕੰਟੈਂਟ ਆ ਰਿਹਾ ਹੈ ਔਰ ਇਮਾਨਦਾਰੀ ਨਾਲ ਤੁਹਾਡੇ ਖਾਤੇ ਖੋਲ੍ਹਦੇ ਹੈ, ਰਿਲੀਜ਼ ਕਰਦੇ ਹੈ, ਫਿਲਮ ਆਉਂਦੇ ਆ ਫਿਲਮ ਨੂੰ welcome ਕਰਦੇ ਆ, ਵੈਬ ਸੀਰੀਜ਼ ਆਉਂਦੀ ਆ ਉਹਨਾਂ ਨੂੰ welcome ਕਰਦੇ ਆ। ਈਵਨ ਇੱਥੋਂ ਤੱਕ ਵੀ ਮੈਂ ਦੇਖਿਆ ਆਪਣੇ ਸਾਹਮਣੇ ਮੀਟਿੰਗ ਦੇ ਵਿੱਚ ਅਜੇ ਵੀਰ ਹੋਰੀ ਅਤੇ ਸੰਦੀਪ ਜੀ, ਉਹਨਾਂ ਨੂੰ ਰਾਏ ਵੀ ਦੇ ਦਿੰਦੇ ਕਿ ਜੇ ਸਾਡੇ ਕੋਲੇ ਨਹੀਂ ਜਾਣਾ ਤਾਂ ਅਗਲਾ ਰਾਹ ਇਹ ਹੈਗਾ, ਤੁਸੀਂ ਇੱਥੇ ਜਾ ਸਕਦੇ ਹੋ। ਇਹ ਬਹੁਤ ਖੂਬਸੂਰਤ ਗੱਲ ਹੈ। ਸੋ ਜਿਹੜੇ ਨਵੇਂ ਮੇਕਰਸ ਨੇ, ਉਹਨਾਂ ਨੂੰ ਮੈਂ ਕਹੂੰਗਾ, ਜੇ ਤੁਹਾਡੇ ਕੋਲੇ ਆਈਡੀਆਜ਼ ਨੇ, ਜੇ ਤੁਸੀਂ ਪੈਸਾ ਲਾਉਣਾ ਚਾਹੁੰਦੇ ਹੋ, ਫਿਕਰ ਨਾ ਕਰੋ ਕਿ ਤੁਹਾਡਾ ਕਿੱਥੇ ਰਿਲੀਜ਼ ਹੋਏਗਾ। ਤੁਹਾਡਾ ਕੰਟੈਂਟ ਚੌਪਾਲ ਉੱਤੇ ਸਿਕਿਉਰ ਰਿਲੀਜ਼ ਹੋ ਸਕਦਾ। ਹਾਂ, ਬਸ ਮਿਹਰਬਾਨੀ ਪੰਜਾਬੀਆਂ ਵੱਲੋਂ ਹੋਵੇ ਕਿ ਉਹ ਚੋਰੀ ਦਾ ਸਮਾਨ ਨਾ ਦੇਖਣ। ਆਈਪੀ ਬਾਕਸ ਦੇ ਉੱਤੇ ਜਾ ਕੇ ਚੌਪਾਲ ਡਾਊਨਲੋਡ ਕਰੋ। ਗੁਰਚੇਤ ਨੂੰ ਮੈਂ ਬੜੀ ਦੇਰ ਬਾਅਦ ਮਿਲਿਆ ਅੱਜ। ਮੈਂ ਤੇ ਰਾਜ ਅਸੀਂ ਅਕਸਰ ਇਕੱਠੇ ਕੰਮ ਕਰਦੇ ਰਹਿੰਦੇ ਹਾਂ, ਭਾਵੇਂ ਕਿ ਮੈਂ ਬਹੁਤ ਘੱਟ ਪੰਜਾਬੀ ਫਿਲਮਾਂ ਕਰਦਾ ਹੁਣ, ਕਿਉਂਕਿ ਆਪਣਾ ਲਿਖਣ ਵਿੱਚ ਮਸਤ ਰਹੀਦਾ ਜਾਂ ਥੀਏਟਰ ਵਿੱਚ ਮਸਤ ਰਹੀਦਾ ਜ਼ਿਆਦਾ। ਬਟ ਦੋਨਾਂ ਦਾ ਜੋੜੀ ਦੇਖ ਕੇ ਮੈਂ ਚੈਮਤ ਉਹ ਤਾਂ ਦੇਖਦਾ ਰਹਿੰਦਾ 420 ਵਾਲੇ ਦੇ ਵਿੱਚ, ਜਦੋਂ ਗੁਰਚੇਤ ਇੱਕ ਬੰਦਾ ਇਹੋ ਜਿਹਾ ਵਾਹਿਦ ਇੰਡਸਟਰੀ ਦੇ ਵਿੱਚ ਜਿਹੜਾ ਸੈਲਫ ਮੇਡ ਹੈ, ਜਿਹਨੇ ਉਹਨਾਂ ਵੇਲਿਆਂ ਦੇ ਵਿੱਚ ਕੰਮ ਸ਼ੁਰੂ ਕੀਤਾ, ਕਦੇ ਕਿਸੇ ਦਾ ਮਿੰਨਤ ਤਰਲਾ ਨਹੀਂ ਕੀਤਾ, ਆਪਣੇ ਵੱਲੋਂ ਘਰੋਂ 30-35 ਹਜ਼ਾਰ ਰੁਪਈਆ ਖਰਚ ਕੇ ਪਹਿਲੀ ਫਿਲਮ ਬਣਾਈ ਸੀ। ਸੋ ਇਸ ਗੱਲ ਦੇ ਸਦਕੇ ਬਹੁਤ ਬੰਦਿਆਂ ਲਈ ਉਦਾਹਰਨ ਹੈ ਗੁਰਚੇਤ ਚਿੱਤਰਕਾਰ। ਔਰ Karamjit Anmol ਦਾ ਖਾਸ ਤੌਰ 'ਤੇ ਚਿਹਰਾ, ਅਸੀਂ ਬਡੀਆਂ ਆਪਸ ਵਿੱਚ ਪੁਰਾਣੇ ਦੋਸਤ ਹਾਂ। ਰੁਪਿੰਦਰ ਜੀ ਸ਼ਰਮਾ ਦੇਖਿਆ, ਰਵਿੰਦਰ ਮੰਡ ਦੇਖਿਆ, ਔਰ ਬਹੁਤ ਖੂਬਸੂਰਤ ਕੰਟੈਂਟ ਹੋਊਗਾ। ਮੈਂ ਤਾਂ ਅੱਜ ਹੀ ਜਾ ਕੇ ਓਰੀਜਨਲ 'ਤੇ ਦੇਖੂੰਗਾ, ਮੇਰੇ ਕੋਲ ਤਾਂ ਇੱਥੇ ਡਾਊਨਲੋਡ ਕੀਤੀ ਹੋਈ ਹੈ ਚੌਪਾਲ। ਤੇ ਅਜੇ ਵੀਰ ਜੀ, ਤੁਹਾਨੂੰ, ਸਾਨੂੰ, ਅਜੇ ਆਪਣਾ ਅਮਨ, ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ। ਜ਼ਰੂਰ ਦੇਖਿਓ ਔਰ ਜਿੰਨਾ ਤੁਹਾਡੇ ਰਾਹੀਂ ਪ੍ਰਮੋਟ ਹੋ ਸਕਦਾ ਜ਼ਰੂਰ ਪ੍ਰਮੋਟ ਕਰਿਓ। ਲਵ you all, ਮਿਲਦੇ ਰਹਾਂਗੇ ਤੇ ਜ਼ਿੰਦਗੀ ਜ਼ਿੰਦਾਬਾਦ। Thank you.
Thank you so much, thank you so much ਭਾਜੀ, thank you so much. ਤੁਸੀਂ ਠੀਕ ਹੈ ਜੀ, ਠੀਕ ਹੈ। ਸੋ ਭਾਜੀ ਨੂੰ ਆਪਾਂ ਪਲੀਜ਼ ਥੋੜਾ ਇੱਕ ਵਾਰ ਵਿਦਾ ਕਰ ਦਈਏ, ਫਿਰ ਆਪਾਂ ਕੰਟੀਨਿਊ ਕਰਦੇ ਹਾਂ। ਜੇ ਤੁਹਾਡਾ ਕੋਈ ਅਰਜੈਂਟ ਸਵਾਲ ਹੈਗਾ ਤਾਂ ਭਾਜੀ ਨੂੰ ਪੁੱਛ ਸਕਦੇ ਹੋ। 2 ਮਿੰਟ ਭਾਜੀ ਨੂੰ ਆਪਾਂ ਖੜੇ ਖੜੇ, ਜੇ ਤੁਸੀਂ ਕੋਈ ਹੈ ਸਵਾਲ ਕਿਸੇ ਦਾ ਭਾਜੀ ਨੂੰ,
ਸਵਾਲ ਤਾਂ ਕਾਸਟ ਨੂੰ ਕਰੋ, ਹੁਣ ਇਹਨਾਂ ਨੂੰ ਪ੍ਰੋਡਿਊਸਰ ਨੂੰ ਪੁੱਛੋ।
ਜੇ ਪੰਜਾਬੀ ਇੰਡਸਟਰੀ ਰਿਲੇਟਡ ਜਾਂ ਕੁਝ ਵੀ ਤੁਹਾਨੂੰ ਲੱਗਦਾ ਜਾਂ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਜੋ ਤੁਹਾਡੇ ਦਿਲ 'ਚ ਹੈ, ਮਨ 'ਚ ਹੈ।
ਕੰਟਰੋਵਰਸ਼ੀਅਲ ਨਹੀਂ ਹੋਣਾ।
ਹਾਂ, ਬਸ ਕੰਟਰੋਵਰਸ਼ੀਅਲ ਨਹੀਂ। ਹਾਂ, ਹੈ ਕੋਈ ਕਿਸੇ ਦਾ ਸਵਾਲ ਰਾਣਾ ਭਾਜੀ ਨੂੰ?
ਸਹੀ ਹੈ।
Okay, love you all, thank you Baba ji, thank you, thank you.
ਚਲੋ, thank you ਭਾਜੀ, thank you so much ਭਾਜੀ।
ਇਹ ਸਾਰੇ ਮਿੱਤਰ ਨੇ ਮੇਰੇ, ਜਾਣਦੇ।
ਮੈਂ ਇੱਕ ਮਿੰਟ ਮਾਈਕ ਹੈਂਡ ਓਵਰ ਕਰ ਜੀ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you ਸਾਰਿਆਂ ਦਾ ਇੱਥੇ ਆਉਣ ਲਈ, ਸਾਡੀ ਸੀਰੀਜ਼ ਨੂੰ ਪ੍ਰਮੋਟ ਕਰਨ ਲਈ। ਮੇਰਾ ਨਾਮ ਅਮਨਦੀਪ ਸਿੰਘ ਹੈ, ਵੈਨਕੂਵਰ ਰਹਿੰਦੇ ਹਾਂ ਅਸੀਂ। ਇਹ ਸੀਰੀਜ਼ ਪ੍ਰੋਡਿਊਸ ਕੀਤੀ ਹੈ। ਬਾਈ ਹੋਰਾਂ ਨਾਲ ਸਾਰਿਆਂ ਨਾਲ ਕੰਮ ਕਰਕੇ ਜਸਟ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਇਹਨਾਂ ਸਾਰਿਆਂ ਨਾਲ ਕੰਮ ਕਰਕੇ। ਐਂਡ ਕੁਝ ਡਿਫਰੈਂਟ ਕੰਟੈਂਟ ਹੈਗਾ, ਕੈਨੇਡੀਅਨ ਕੰਟੈਂਟ ਹੈ, ਉੱਥੇ ਦੀ ਲਾਈਫ ਸਟੋਰੀ, ਉੱਥੇ ਦੇ ਘਰਾਂ ਦੇ ਉੱਤੇ, ਉੱਥੇ ਦੇ ਪਰਿਵਾਰਾਂ ਤੇ, ਉੱਥੇ ਦੇ ਮੁੱਦਿਆਂ ਤੇ ਇੱਕ ਸਟਾਇਰ ਹੈ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉੱਥੇ ਸਾਡੀ ਜਿਹੜੀ ਹਿਸਟਰੀ ਆ, ਹੁਣ ਓਵਰ 100 ਸਾਲ ਤੋਂ ਵੱਧ ਦੀ ਹਿਸਟਰੀ ਹੈ ਕੈਨੇਡੀਅਨ, ਸੋ ਉੱਥੇ ਦੀ ਹਿਸਟਰੀ ਦੇ ਉੱਤੇ, ਉੱਥੇ ਦੀ ਗੱਲਾਂ ਬਾਤਾਂ ਦੇ ਉੱਤੇ ਉਹੋ ਜਿਹੀਆਂ ਸਟੋਰੀਆਂ। ਸੋ ਮੈਂ ਉਹਨਾਂ ਚੀਜ਼ਾਂ 'ਤੇ ਹੀ ਕੰਮ ਕਰਦਾ। ਮੇਰੀ ਲਾਸਟ ਈਅਰ ਫਿਲਮ ਆਈ ਸੀ ਸਰਦਾਰਾ ਐਂਡ ਸਨਸ, ਅਗੇਨ ਉਸੇ ਪਰਿਵਾਰ ਦੀ, ਉੱਥੇ ਦੇ ਪਰਿਵਾਰ ਦੀ ਸਟੋਰੀ ਸੀਗੀ। ਤੇ ਇਸ ਵਾਰੀ ਇਹ ਹੈਗੀ ਕਿ ਬੇਸਮੈਂਟ ਦੇ ਉੱਤੇ ਕਿਵੇਂ ਕਿਵੇਂ ਕੀ ਕੀ, ਇੱਕ ਘਰ ਦੀ ਬੇਸਮੈਂਟ ਇੱਕ ਬਹੁਤ ਵੱਡਾ ਪਾਰਟ ਆ ਸਾਡੇ ਉੱਥੇ ਇੱਕ ਕਲਚਰ ਦੇ ਵਿੱਚ ਬੇਸਮੈਂਟ ਦਾ।
ਤੇ ਉਹਦੇ ਨਾਲ ਕੀ ਕੀ ਪ੍ਰੋਬਲਮਸ ਹੁੰਦੀਆਂ, ਕਿਵੇਂ ਕਿਵੇਂ ਪਰਿਵਾਰ mix and match, confusions and ਸਾਰਾ ਕੁਝ ਕਿਵੇਂ ਕ੍ਰੀਏਟ ਹੁੰਦਾ। ਸੋ ਉਹ ਕੁਝ ਬਣਾਇਆ ਹੈਗਾ ਜੀ। ਅਗੇਨ ਉਹੀ ਹੈਗਾ ਗੱਲ ਕਿ ਇੱਥੇ ਤੁਸੀਂ ਓਰੀਜਨਲ ਕੰਟੈਂਟ ਦੇਖੋ, ਜੇ ਦੇਖੋਗੇ ਤਾਂ ਹੀ ਸਾਨੂੰ ਕੁਝ ਬਣੂਗਾ ਤੇ ਤਾਂ ਹੀ ਅਸੀਂ ਦੁਬਾਰਾ ਬਣਾਵਾਂਗੇ। ਚੌਪਾਲ ਬਹੁਤ ਵਧੀਆ ਕੰਮ, ਇੰਨਾ ਐਕਸਪੈਂਸਿਵ ਵੀ ਨਹੀਂ ਹੈਗਾ ਕਿ ਆਪਾਂ ਨਹੀਂ ਡਾਊਨਲੋਡ ਕਰ ਸਕਦੇ ਹਨਾ, ਕਿ ਕੰਪੇਅਰ ਟੂ ਬਾਕੀ ਜੇ ਹੈਗੇ। ਔਰ ਆਪਣਾ ਘਰ ਦਾ ਕੰਟੈਂਟ ਹੈਗਾ, ਘਰ ਦਾ ਕੰਟੈਂਟ ਇਨ ਟਰਮਸ ਆਫ ਕਿ ਪੰਜਾਬ ਦਾ ਕੰਟੈਂਟ ਹੈ, ਜਿੱਥੇ ਤੁਸੀਂ ਪੰਜਾਬ ਦਾ ਇੱਕ ਟਿਪੀਕਲ ਜਿਹੜਾ ਕੰਟੈਂਟ ਸਾਰੇ ਦੇਖਣਾ ਚਾਹੁੰਦੇ ਆ, ਉਹ ਕੰਟੈਂਟ ਆਉਂਦਾ। ਸੋ ਤੁਸੀਂ ਜ਼ਰੂਰ ਇਸ ਨੂੰ ਡਾਊਨਲੋਡ ਕਰਕੇ ਇਸ ਨੂੰ ਦੇਖੋ। ਆਈਪੀ ਬਾਕਸ, ਜਿੱਦਾਂ ਕਿ ਸਾਡੇ ਉੱਥੇ ਕੈਨੇਡਾ ਦੇ ਵਿੱਚ ਆਈਪੀ ਬਾਕਸ ਬਹੁਤ ਜ਼ਿਆਦਾ ਨੇ, ਉਹਨਾਂ ਤੇ ਨਾ ਦੇਖਿਆ ਕਰੋ ਚੀਜ਼ਾਂ। It affects ਅਸ, ਸਾਨੂੰ ਇਹ ਬਹੁਤ ਜ਼ਿਆਦਾ ਵੱਡਾ ਇਫੈਕਟ ਪੈਂਦਾ ਉਹਨਾਂ ਦਾ ਐਜ਼ ਅ ਪ੍ਰੋਡਿਊਸਰ। ਉਸ ਤੋਂ ਬਾਅਦ ਇੱਥੇ ਵੀ ਮੈਨੂੰ ਹੁਣ ਭਾਜੀ ਦੱਸ ਰਹੇ ਸੀਗੇ ਕਿ ਇੱਥੇ ਵੀ ਬਹੁਤ ਜ਼ਿਆਦਾ ਪ੍ਰੋਬਲਮਸ ਨੇ ਟੈਲੀਗ੍ਰਾਮ ਦੀਆਂ, ਕਿ ਟੈਲੀਗ੍ਰਾਮ ਦੇ ਉੱਤੇ ਲਿੰਕ ਐਂਡ ਸਾਰਾ ਕੁਝ ਸ਼ੇਅਰ ਹੋ ਕੇ ਉੱਥੇ ਵੀ ਪਾਇਰੇਸੀ ਕਾਫੀ ਚੱਲ ਰਹੀ ਹੈ। ਸੋ ਪਾਇਰੇਟਿਡ ਤਾਂ ਆਲਵੇਜ਼, ਬਹੁਤ ਸਾਲ ਹੋ ਗਏ, ਸਾਰੇ ਕਹਿੰਦੇ ਨੇ ਕਿ ਪਾਇਰੇਸੀ ਵਰਜ਼ਨ ਜਿਹੜੇ ਨੇ ਪ੍ਰੋਡਿਊਸਰਸ ਨੂੰ ਮਾਰਦੇ ਨੇ। ਐਕਟਰ ਦੀ ਪਰਫਾਰਮੈਂਸ ਅਪਰੀਸ਼ੀਏਟ ਹੁੰਦੀ ਹੈ, ਪਰ ਪ੍ਰੋਡਿਊਸਰ ਮਰਦਾ ਉਹਦੇ ਨਾਲ। ਸੋ ਜਿੰਨੀ ਕੁ ਹੈਲਪ ਹੋ ਸਕਦੀ ਉਨੀ ਕੁ ਕਰੋ ਜੀ, ਐਂਡ ਉਸਦੇ ਨਾਲ ਹੀ ਅਸੀਂ ਅੱਗੇ ਦੁਬਾਰਾ ਚੱਲ ਪਾਵਾਂਗੇ, ਨਹੀਂ ਤਾਂ ਬਹੁਤ ਔਖਾ ਦੁਬਾਰਾ ਕੀਪ ਔਨ ਗੋਇੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਜਵੀਰ ਭਾਜੀ ਤੇ ਅਮਨਦੀਪ ਭਾਜੀ ਦਾ ਬਹੁਤ ਧੰਨਵਾਦ ਜੀ। ਸੋ ਇਹਦੇ 'ਚ ਜਿਹੜਾ ਸਾਡਾ ਕਰੈਕਟਰ ਹੈ ਮੇਰਾ ਤੇ ਰਾਜ ਦਾ, ਤੇ ਬਹੁਤ ਫਨੀ ਹੈ ਤੇ ਲੱਤ 'ਚ ਮੇਰੇ ਸਰੀਆ ਪਿਆ ਹੁੰਦਾ ਸੀ ਨੇ ਇੰਜੋਏ ਬਹੁਤ ਕਰਿਆ ਆਪਦੇ ਕਰੈਕਟਰ ਨਾਲ। ਜਦੋਂ ਅਸੀਂ ਇੰਜੋਏ ਕਰਦੇ ਹਾਂ ਤਾਂ ਫਿਰ ਲੋਕਾਂ ਨੇ ਤਾਂ ਕਰਨਾ ਹੀ ਕਰਨਾ। ਬਹੁਤ ਸੋਹਣੀ ਸਟੋਰੀ ਹੈ ਤੇ ਅਮਰੀਕਾ ਦੇ, ਕੈਨੇਡਾ ਦੇ ਕਾਫੀ ਸਾਰੇ ਆਰਟਿਸਟਾਂ ਨੇ ਕੰਮ ਕੀਤਾ ਹੈ, ਕਰਮਜੀਤ ਭਾਜੀ ਨੇ ਕੰਮ ਕੀਤਾ। ਸੋ ਮੈਂ ਬੇਨਤੀ ਕਰਦਾ ਵੀ ਇਹ ਫਿਲਮ ਜ਼ਰੂਰ ਦੇਖੋ, ਵੈਬ ਸੀਰੀਜ਼, ਤੇ ਤੁਹਾਨੂੰ ਬਹੁਤ ਜ਼ਿਆਦਾ ਹਾਸਾ ਆਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਜੇ ਵੀਰ ਜੀ thank you, Aman thank you. ਤੇ ਇਸ ਵੈਬ ਮੈਂ ਕਰਦੀ ਹਾਂ, ਕਾਹਲਾ ਪੈ ਜਾਂਦਾ ਬਾਈ। Thanks ਇਸ ਕਰਕੇ ਕਿ ਇਸ ਸੀਰੀਜ਼ ਦਾ ਹਿੱਸਾ ਬਣਾਉਣ ਲਈ। ਆਪਾਂ ਤਾਂ ਹਿੱਸਾ ਬਣੇ ਆ ਨਾ। ਬਾਈ ਨਾਲ ਕੰਮ ਕਰਕੇ ਮੈਨੂੰ ਹਮੇਸ਼ਾ ਬਹੁਤ ਵਧੀਆ ਲੱਗਦਾ, ਕਦੇ ਐ ਨਹੀਂ ਲੱਗਦਾ ਹੁੰਦਾ ਕਿ ਕਿਸੇ ਓਪਰੇ ਜਿਹੇ ਆਰਟਿਸਟ ਨਾਲ ਕੰਮ ਕਰਦੇ, ਐਂ ਲੱਗਦਾ ਹੁੰਦਾ ਘਰ ਦੇ ਹੀ ਬੰਦਿਆਂ ਤੇ ਘਰ ਦੇ ਵਿੱਚ ਹੀ ਜਿਹੜਾ ਚੀਜ਼ਾਂ ਚੱਲ ਰਹੀਆਂ ਨੇ ਉਹੀ ਸਾਡਾ ਕਰੈਕਟਰ ਹੈ ਤੇ ਉੱਦਾਂ ਦੀਆਂ ਗੱਲਾਂ ਬਾਤਾਂ ਅਸੀਂ ਕਰਦੇ ਹਾਂ। ਤੇ ਹਮੇਸ਼ਾ ਹੀ ਜਦੋਂ ਇਹਨਾਂ ਦੀਆਂ ਫਿਲਮਾਂ ਵੀ ਕਰਦੇ ਹਾਂ ਉਦੋਂ ਵੀ ਅਸੀਂ ਸੈੱਟ 'ਤੇ ਬਹੁਤ ਇੰਜੋਏ ਕਰਦੇ ਹਾਂ ਤੇ ਜਦੋਂ ਅਸੀਂ ਕੈਨੇਡਾ ਗਏ ਸੀਗੇ ਸ਼ੂਟ 'ਤੇ, ਤੇ ਅਸੀਂ ਉੱਥੇ ਵੀ ਬਹੁਤ ਇੰਜੋਏ ਕੀਤਾ ਸੀ। ਇਹਨਾਂ ਨੇ ਤਾਂ ਮੈਨੂੰ ਮੌਕੇ ਦੀ ਮੌਕੇ ਬੁਲਾਇਆ ਕਿ ਸਵੇਰੇ ਕਰਕੇ 11 ਵਜੇ ਟਿਕਟ, ਮੈਨੂੰ ਬਿਨਾਂ ਦੱਸੇ ਟਿਕਟ ਕਰਕੇ ਤੇ ਮੈਨੂੰ WhatsApp 'ਤੇ ਭੇਜ ਕੇ ਕਹਿੰਦੇ ਸ਼ਾਮੀ 5 ਵਜੇ ਘਰੇ ਨਿਕਲ ਜਿਓ।
ਤੇ ਮੁੜ ਕੇ ਫੋਨ ਬੰਦ ਕਰ ਲਿਆ ਅਮਨ ਨੇ। ਨਾ ਮੈਨੂੰ ਇਹ ਪਤਾ ਵੀ ਮੈਂ ਜਾਣਾ ਕਿੱਥੇ ਹੈ, ਕਿਹੜਾ ਮੈਂ ਉੱਥੇ ਜਾ ਕੇ ਇਮੀਗ੍ਰੇਸ਼ਨ ਤੇ ਐਡਰੈਸ ਦੱਸਣਾ, ਮੈਨੂੰ ਕੁਛ ਨਾ ਪਤਾ। ਇਹਨਾਂ ਨੇ ਮੈਨੂੰ ਇੰਨੀ ਟੈਨਸ਼ਨ ਦਿੱਤੀ, ਮੇਰਾ ਬਹੁਤ ਸਿਰ ਦਰਦ ਕਰਨ ਲੱਗ ਗਿਆ, ਮੈਂ ਕੀ ਕਰੂੰਗੀ। ਟਿਕਟ ਵੀ ਕਰਾਤੀ ਤੇ ਮੁੜ ਕੇ ਮੈਂ ਫਿਰ ਅੱਕ ਕੇ ਜੇ 5 ਵਜੇ ਫੋਨ ਕਰ ਹੀ ਲਿਆ। ਮੈਂ ਕਿਹਾ ਮੈਨੂੰ ਦੱਸ ਤਾਂ ਦਿਓ ਮੈਂ ਜਾਣਾ ਕਿੱਥੇ ਆ, ਉਹਨਾਂ ਨੂੰ ਕੀ ਕਹਿਣਾ ਕੀ ਕੀ ਨਹੀਂ। ਤੇ ਫਿਰ ਕਹਿੰਦੇ ਆਹ ਭੇਜ, ਮੈਨੂੰ ਐਡਰੈਸ ਭੇਜਤਾ, ਆਹ ਤੁਸੀਂ ਬੋਲਣਾ ਉੱਥੇ ਇੱਦਾਂ ਇੱਦਾਂ। ਮਤਲਬ ਕਿ ਮੈਨੂੰ ਨਾ ਤਿਆਰੀ ਕਰਨ ਦਾ ਟਾਈਮ, ਜੋ ਮੈਂ ਸੁੱਟਿਆ ਅਟੈਚੀ ਦੇ ਵਿੱਚ, ਮੈਂ ਤੇ ਮੇਰੇ ਹਸਬੈਂਡ ਨੇ ਅੱਧੇ ਕੱਪੜੇ ਤਾਂ ਮੈਂ ਉੱਥੇ ਜਾ ਕੇ ਲਏ। ਸੋ ਇਹਨਾਂ ਨੇ ਮੈਨੂੰ ਮਤਲਬ ਇੱਕ ਇਹ ਕਹਿ ਸਕਦੇ ਹਾਂ ਕਿ ਮੇਰਾ ਦਾਣਾ ਪਾਣੀ ਸੀ ਉੱਥੇ ਦਾ ਤੇ ਮੈਂ ਜਾਣਾ ਸੀਗਾ। ਅਚਾਨਕ ਹੀ ਮਤਲਬ ਕਿ ਕੈਨੇਡਾ ਪਹੁੰਚ ਗਈ ਮੈਂ। ਅਗਲੇ ਦਿਨ ਕਹਿੰਦੇ ਜੀ, ਅਜੇ ਮੈਂ ਏਅਰਪੋਰਟ 'ਤੇ ਸੀ, ਕਹਿੰਦੇ ਫਰੈਸ਼ ਹੋ ਕੇ ਆ ਜਾਓ, ਸ਼ੂਟ ਹੈ। ਮਤਲਬ ਮੈਂ ਰੈਸਟ ਵੀ ਨਹੀਂ ਕੀਤੀ ਬਿਲਕੁਲ, ਪਰ ਬਹੁਤ ਇੰਜੋਏ ਕੀਤਾ ਤੇ ਉਹ ਦਿਨ ਲੰਘ ਗਿਆ, ਪਰ ਅਗਲੇ ਦਿਨ ਰਾਤ ਨੂੰ ਤਾਂ ਫਿਰ ਮੈਂ ਡਿੱਗ ਗਈ। ਇਹ ਤਾਂ ਪਤਾ ਨਾ ਤੁਹਾਨੂੰ।
6 ਵਜੇ ਦਾ ਕਾਲ ਟਾਈਮ ਹੁੰਦਾ ਸੀ, ਅਸੀਂ 6 ਵਜੇ ਪਹੁੰਚ ਜਾਂਦੇ।
ਪਹੁੰਚ ਜਾਂਦੇ ਸੀਗੇ ਤੇ ਮਤਲਬ ਪੰਕਚੁਅਲਿਟੀ ਸਾਰਿਆਂ 'ਚ ਸੀਗੀ। ਕਈ ਵਾਰ ਸਾਡੇ ਕਰਿਊ ਭਾਵੇਂ ਲੇਟ ਹੋ ਜਾਂਦਾ ਸੀ, ਪਰ
ਪ੍ਰੋਡਿਊਸਰ ਤੋਂ ਪਹਿਲਾਂ ਹੁੰਦਾ ਸੀ।
ਅਸੀਂ ਪਹਿਲਾਂ ਪਹੁੰਚ ਕੇ ਉੱਥੇ ਬੈਠੇ ਹੁੰਦੇ ਸੀ। ਇੰਨੀ ਜ਼ਿਆਦਾ ਠੰਡ ਸੀਗੀ, ਟੈਂਟ ਲੱਗੇ ਹੁੰਦੇ ਸੀਗੇ ਤੇ ਉਹਦੇ ਵਿੱਚ ਹੀਟਰ ਲਾਏ ਹੁੰਦੇ ਸੀਗੇ ਤੇ ਮਤਲਬ ਬਹੁਤ ਠੰਡ ਦੇ ਵਿੱਚ ਉਸ ਮਾਹੌਲ ਦੇ ਵਿੱਚ ਅਸੀਂ ਕੰਮ ਕੀਤਾ, ਪਰ ਅਸੀਂ ਇੰਜੋਏ ਬਹੁਤ ਕੀਤਾ। ਸਾਨੂੰ ਕੁਛ ਫੀਲ ਨਹੀਂ ਹੋਇਆ। ਜਿੰਨੇ ਉੱਥੇ ਜਿਹੜੇ ਘਰਾਂ 'ਚ ਵੀ ਅਸੀਂ ਕੰਮ ਕੀਤਾ, ਸਾਰਿਆਂ ਨੇ ਬਹੁਤ ਸਾਡੀ ਰਿਸਪੈਕਟ ਵੀ ਕੀਤੀ ਤੇ ਸਾਨੂੰ ਮਾਣ ਸਤਿਕਾਰ ਬਹੁਤ ਦਿੱਤਾ ਤੇ ਸਾਨੂੰ ਓਪਰਾ ਫੀਲ ਨਹੀਂ ਹੋਇਆ ਬਿਲਕੁਲ ਵੀ। ਤੇ ਬਾਕੀ ਜਿਹੜੀ ਸਾਡੀ ਸੀਰੀਜ਼ ਹੈ ਬਹੁਤ ਪਿਆਰੀ ਅਤੇ ਕਾਮੇਡੀ ਹੈ ਤੇ ਸਿਚੁਏਸ਼ਨਲ ਕਾਮੇਡੀ ਹੈ ਸਾਰੀ, ਕੋਈ ਬਣਾਈ ਹੋਈ ਕਾਮੇਡੀ ਨਹੀਂ ਹੈਗੀ। ਤੇ ਜਦੋਂ ਮੈਂ ਤੇ ਗੁਰਚੇਤ ਬਾਈ ਆਪਣਾ ਸੀਨ ਸਾਨੂੰ ਇਹ ਫੜਾਉਂਦੇ ਸੀ, ਉਹ ਇੰਨਾ ਕੀ ਹੁੰਦਾ ਸੀ ਸੀਨ ਤੇ ਅਸੀਂ ਕਰ ਕਰ ਕਰਕੇ ਉਹਨੂੰ ਐਡਾ ਵੱਡਾ ਬਣਾ ਦਿੰਦੇ ਸੀ।
ਕੰਟਰੋਲ ਕਰਦੇ ਸੀ, ਕਹਿੰਦੇ ਯਾਰ ਤੁਸੀਂ।
ਕਹਿੰਦੇ ਨਾ ਬਈ ਇੰਨਾ ਦਾ, ਤੇ ਪਰ ਕੀ ਕਰੀਏ, ਉਹਦੇ ਵਿੱਚੋਂ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਕਿ ਨਿਕਲ ਹੀ ਜਾਂਦੀਆਂ ਸੀ ਚੀਜ਼ਾਂ। ਸੋ ਅਸੀਂ ਬਹੁਤ ਫਨ ਕੀਤਾ, ਸਾਡੀ ਬਹੁਤ ਸੋਹਣੀ ਵੈਬ ਸੀਰੀਜ਼ ਬਣੀ ਹੋਈ ਆ ਤੇ ਜ਼ਰੂਰ ਦੇਖਿਓ ਜੀ। ਜਿੱਦਾਂ ਸਾਰਿਆਂ ਨੇ ਗੱਲ ਕੀਤੀ ਆ ਪਾਇਰੇਸੀ ਦੀ, ਤਾਂ ਉਹ ਪਲੀਜ਼ ਧਿਆਨ ਰੱਖਿਆ ਕਰੋ ਕਿ ਓਰੀਜਨਲ ਚੀਜ਼ਾਂ ਹੀ ਦੇਖਿਆ ਕਰੋ। ਚੌਪਾਲ ਹੈਗਾ ਜੀ, ਚੌਪਾਲ ਡਾਊਨਲੋਡ ਕਰੋ। ਮੈਂ ਪਹਿਲਾਂ ਵੀ ਵੀਡੀਓਜ਼ ਬਣਾ ਕੇ ਭੇਜਦੀ ਹੁੰਦੀ ਹਾਂ ਤੇ ਹਮੇਸ਼ਾ ਚੌਪਾਲ ਦੇ ਨਾਲ ਹਾਂ ਤੇ ਹਮੇਸ਼ਾ ਰਹਾਂਗੇ ਜੀ। Thank you so much.
ਸੋ ਇੱਕ ਵਾਰ ਜੇ ਸਵਾਲ ਤੁਹਾਡੇ ਹੈਗੇ ਆ ਤਾਂ ਸਵਾਲ ਤੁਸੀਂ ਕਰ ਸਕਦੇ ਹੋ, ਫਿਰ ਅਦਰਵਾਈਜ਼ ਆਪਾਂ ਵਨ ਔਨ ਵਨ ਸਟਾਰਟ ਕਰ ਲਾਂਗੇ। ਵਨ ਔਨ ਵਨ ਸਟਾਰਟ ਕਰ ਲਈਏ? ਠੀਕ ਹੈ ਜੀ, ਫਿਰ ਕਰ ਲਓ ਸੈਟਅਪ ਜਿਵੇਂ ਜਿਵੇਂ ਤੁਸੀਂ ਕਰਨੀ ਹੈ। Okay, thank you, thank you.